ਕਿਤੇ ਨਾ ਕਿਤੇ ਸ਼ੋਅ ਆਫ ਦੇ ਚੱਕਰ 'ਚ ਆਪਣੇ ਪੇਰੈਂਟਸ ਦੇ ਪੈਸੇ ਵੇਸਟ ਕਰ ਰਹੇ ਆ।
ਬਿਲਕੁਲ, ਇਹ ਤਾਂ ਅੱਜ ਦੀ ਅ, ਸਭ ਤੋਂ ਮੇਜਰ ਪੁਆਇੰਟ ਹੈ, ਤੁਹਾਡਾ ਟੌਪਿਕ ਹੈ ਕਿ
ਪ੍ਰੋਬਲਮ, ਬਿਲਕੁਲ।
ਦੇ
ਪੇਰੈਂਟਸ ਹੈਗੇ ਆ, ਉਹ ਬੜੀ ਮੁਸ਼ਕਲ ਨਾਲ ਉਹਦੀ ਫੀਸ ਕੱਢ ਪਾ ਰਹੇ ਆ।
ਮਿਹਨਤ ਕਰਕੇ, ਬਿਲਕੁਲ।
ਉਹਨੂੰ ਨਹੀਂ ਪਤਾ ਕਿ ਕਿਸ ਤਰ੍ਹਾਂ ਉਹ ਸਕੂਲ ਨੂੰ ਵੀ ਮਿੰਨਤਾਂ ਤਰਲੇ ਕਰਕੇ ਕਿ ਅੱਜ ਨਹੀਂ, ਮੈਂ ਕੱਲ੍ਹ ਫੀਸ ਦੇ ਦੂੰਗਾ, ਪਰਸੋਂ ਦੇ ਦੂੰਗਾ, ਠੀਕ ਹੈ।
ਆਈ ਨੋ।
ਸੋ ਸਟੂਡੈਂਟ ਨੂੰ ਇੱਕ ਸਮਝਣਾ ਚਾਹੀਦਾ, ਆਪਣੇ ਘਰ ਦਾ ਮਾਹੌਲ ਨੂੰ ਅਬਜ਼ਰਵ ਕਰਨਾ ਚਾਹੀਦਾ ਕਿ ਕਿਸ ਤਰ੍ਹਾਂ ਸਾਡਾ ਮਾਹੌਲ ਹੈ, ਕਿਸ ਤਰ੍ਹਾਂ ਮੇਰੇ ਪੇਰੈਂਟਸ ਦੀ ਸੈਲਰੀ ਕਿੰਨੀ ਕੁ ਹੈ, ਦੀ ਸਿਚੁਏਸ਼ਨ ਨੂੰ ਮੈਂ ਕਿਸ ਤਰ੍ਹਾਂ ਸਮਝਣਾ ਹੈ।
ਹਮ
ਤਾਂ ਆਟੋਮੈਟਿਕ ਦੋਨਾਂ ਦਾ ਜਦੋਂ ਕੰਬੀਨੇਸ਼ਨ ਰਹੇਗਾ, ਪੈਸਾ ਕਿੰਨਾ ਹੈਗਾ, ਉਹਨੂੰ ਸਹੀ ਯੂਜ਼ ਕਿੱਥੇ ਕਰਨਾ, ਕਿ ਆਪਣਾ ਬਜਟ ਦੱਸਣ ਕਿ ਤੁਹਾਡਾ ਮੰਥਲੀ ਬਜਟ ਕਿੰਨਾ ਹੈ।
ਪੈਸਾ ਹੈ। ਬਿਲਕੁਲ।
ਕਿ ਅੱਜ ਦੀ ਡੇਟ 'ਚ ਮੈਂ ਦੇਖਦਾ ਬਹੁਤ ਸਾਰੇ ਪਰਸਨ ਮਿਲਦੇ ਆ ਕਿ ਜਿਹਦੀ ਅੱਸੀ ਹਜ਼ਾਰ ਸੈਲਰੀ ਹੈ, ਉਹ ਵੀ ਸੇਵਿੰਗ ਨਹੀਂ ਕਰ ਪਾ ਰਿਹਾ, ਔਰ ਜਿਹਦੀ ਤੀਹ ਆ, ਉਹ ਵੀ ਨਹੀਂ ਸੇਵਿੰਗ ਕਰ ਪਾ ਰਿਹਾ।
ਸੇਵਿੰਗ। ਕਿ ਪੇਰੈਂਟਸ ਨੂੰ ਚਾਹੀਦਾ ਕਿ ਬੱਚਿਆਂ ਨੂੰ ਸੇਵਿੰਗ ਸਿਖਾਉਣ ਰੈਦਰ then ਉਹਨਾਂ ਨੂੰ ਤੁਸੀਂ ਪੈਸੇ ਤੇ ਜਾਓ ਖਰਚੋ।
ਬਿਲਕੁਲ। ਹਮ, ਬਿਲਕੁਲ।
ਕਈ ਕਈ ਪੇਰੈਂਟਸ ਮੈਂ ਖੁਦ ਦੇਖਿਆ, ਬੱਚਿਆਂ ਨੂੰ ਪਾਕਟ ਮਨੀ ਦੇਤੀ ਵੀ ਤੁਹਾਨੂੰ ਬਈ ਆ ਹਫਤੇ ਦਾ ਪੰਜ ਸੌ ਮਿਲਿਆ ਜਾਂ ਹਫਤੇ ਦਾ ਹਜ਼ਾਰ ਮਿਲਿਆ। ਨਹੀਂ ਦੇਣਾ ਚਾਹੀਦਾ।